ਅੰਮ੍ਰਿਤ ਵੇਲੇ (ਸਵੇਰੇ) ਜਦੋਂ ਵੀ ਅੱਖ ਖੁੱਲੇ, ਬੈੱਡ ਤੇ ਲੇਟੇ ਲੇਟੇ 7 ਵਾਰ ਇਹ ਸ਼ਬਦ ਦਾ ਜਾਪ ਕਰਨਾ, ਬੋਲ ਕੇ ਉੱਠ ਜਾਣਾ, ਫਿਰ ਦੇਖਣਾ ਚਮਤਕਾਰ, ਸਾਰੇ ਦਿਨ ਦੇ ਕੰਮ ਸਫਲ ਹੋ ਜਾਣਗੇ। ਲਿਖ ਲੈਣਾ। The live Katha TV channel subscribe ਕਰ ਲਿਓ। ਸੰਗਤ ਜੀ, ਪਹਿਲਾਂ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਸਾਰੀ ਸੰਗਤ ਆਖੋ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੰਮ੍ਰਿਤ ਵੇਲੇ ਜਦੋਂ ਵੀ ਉੱਠੋ, ਸਵੇਰੇ ਜਦੋਂ ਵੀ ਸਾਡੀ ਅੱਖ ਖੁੱਲੇ, 2 ਵਜੇ, 3 ਵਜੇ, 3:30, 3:45, 4 ਵਜੇ, ਆਮ ਤੌਰ ਤੇ ਬਜ਼ੁਰਗ ਜਿਹੜੇ ਸਾਡੇ ਉਹ ਉੱਠ ਹੀ ਖੜ੍ਹਦੇ ਨੇ, ਜਾਂ ਜਿਨ੍ਹਾਂ ਨੇ ਕਿਤੇ ਡਿਊਟੀ ਜਾਣਾ, ਕਿਤੇ ਜੋਬ ਕਰਦੇ ਨੇ, ਉਹ ਉੱਠ ਹੀ ਖੜ੍ਹਦੇ ਨੇ। ਸਾਧ ਸੰਗਤ, ਲੇਟੇ ਲੇਟੇ ਨਾ ਸ਼ਬਦ ਦਾ ਜਾਪ ਕਰਨਾ। ਕਿਹੜੇ ਸ਼ਬਦ ਦਾ? ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਸਾਹਿਬ ਦਾ ਜਾਪ ਕਰ ਲਓ, ਜਾਂ ਫਿਰ 5 ਵਾਰ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੋ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਦੇ ਦਰ ਤੇ ਸਾਡੀ ਹਾਜ਼ਰੀ ਲੱਗ ਜਾਣੀ ਆ। ਤੇ ਰੋਜ਼ ਇੱਦਾਂ ਕਰੋ, ਰੂਟੀਨ ਬਣਾ ਲਓ ਆਪਣੀ ਵੀ ਇੱਦਾਂ ਹੀ ਕਰਨਾ। ਸਤਿਗੁਰੂ ਜੀ ਨੂੰ ਆਖੋ, ਸਤਿਗੁਰੂ ਜੀ ਇੱਦਾਂ ਮੇਰੇ ਯਾਦ ਕਰਾ ਦਿਆ ਕਰੋ, ਆਪਣੇ ਆਪ ਹੀ ਯਾਦ ਕਰਾਓ, ਮੇਰੀ ਰੂਟੀਨ ਬਣ ਜਾਏ। ਜਦੋਂ ਰੂਟੀਨ ਬਣ ਗਈ, ਮੇਰੇ ਸਤਿਗੁਰੂ ਜੀ ਆਪਣੇ ਆਪ ਕਿਰਪਾ ਕਰਨਗੇ, ਸਤਿਗੁਰੂ ਜੀ ਆਪਣੇ ਆਪ ਮਿਹਰਾਮਤ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਆਪ ਕਿਰਪਾ ਕਰਨਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੇ ਆਪ ਕਿਰਪਾ ਕਰ ਦੇਣੀ ਹੈ, ਮਿਹਰਾਮਤ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ, ਕਹਿੰਦੇ ਉਹ ਤਾਂ ਹੁੰਦੀ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ ਤਾਂ ਕਿਰਪਾ ਹੁੰਦੀ ਹੈ, ਕਹਿੰਦੇ ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਨੂੰ ਵੇਖਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਕਿਰਪਾ ਰਹਿਮਤ ਨੂੰ ਪਹਿਚਾਣਦੇ ਹਾਂ, ਕਹਿੰਦੇ ਸਤਿਗੁਰੂ ਜੀ ਸਾਡੇ ਤੇ ਮਿਹਰਬਾਨ ਹੁੰਦੇ ਨੇ, ਸਾਡੇ ਤੇ ਉਦੋਂ ਦਇਆ ਕਰਦੇ ਨੇ। ਅੰਮ੍ਰਿਤ ਵੇਲੇ (ਸਵੇਰੇ) ਜਦੋਂ ਅੱਖ ਖੁੱਲ੍ਹਦੀ ਹੈ ਤੇ ਸਭ ਤੋਂ ਪਹਿਲਾਂ ਸਤਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਸਤਿਗੁਰੂ ਜੀ ਤੁਹਾਡੀ ਕਿਰਪਾ ਹੋਈ ਹੈ, ਰਾਤ ਲੰਘੀ ਹੈ, ਆਹ ਦਿਨ ਚੜ੍ਹਿਆ ਹੈ, ਤੇ ਸਤਿਗੁਰੂ ਆਪ ਜੀ ਨੇ ਮੈਨੂੰ ਸਵਾਸਾਂ ਦੀਆਂ ਜਿਹੜੀਆਂ ਘੜੀਆਂ ਦਿੱਤੀਆਂ ਨੇ, ਸਵਾਸ ਦਿੱਤੇ ਨੇ, ਆਪ ਜੀ ਦਾ ਪਹਿਲਾਂ ਤੇ ਸ਼ੁਕਰਾਨਾ ਹੈ। ਸਤਿਗੁਰੂ ਸਭ ਨੂੰ ਇਹ ਦਿਨ ਜਿਹੜਾ ਹੈ ਜ਼ਰੂਰ ਦਿਓ ਕਿ ਆਪ ਜੀ ਦਾ ਸ਼ੁਕਰਾਨਾ ਹਰ ਕੋਈ ਕਰੇ। ਸਤਿਗੁਰੂ ਐਸੀ ਕਿਰਪਾ ਕਰਿਆ ਜੀ। ਗੁਰਮੁਖ ਪਿਆਰਿਓ, ਜਿਵੇਂ ਜਿਵੇਂ ਅਸੀਂ ਇਹ ਕਰਦੇ ਜਾਵਾਂਗੇ ਨਾ, ਤੇ ਸਤਿਗੁਰੂ ਸਾਡੇ ਤੇ ਕਿਰਪਾ ਕਰਦੇ ਜਾਣਗੇ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਸਾਰੇ ਕੰਮ ਬਣਨ ਲੱਗ ਜਾਣਗੇ। ਕਹਿੰਦੇ ਆਪ ਜੀ ਦੇ ਜੇਕਰ ਕਹਿੰਦੇ ਇਸ ਗੱਲ ਨੂੰ ਮੰਨ ਲਓ, ਆਪ ਜੀ ਇਸ ਗੱਲ ਤੇ ਗੌਰ ਕਰੋ ਥੋੜ੍ਹਾ ਜਿਹਾ ਵੀ ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕਿਰਪਾ ਕਰਕੇ ਨਿਵਾਜਿਓ, ਪਾਤਸ਼ਾਹ ਜੀ ਆਪ ਜੀ ਕਿਰਪਾ ਕਰ ਦਿਓ। ਕਹਿੰਦੇ ਸਤਿਗੁਰੂ ਤੁਹਾਡੇ ਤੇ ਕਿਰਪਾ ਕਰ ਦੇਣਗੇ, ਸਤਿਗੁਰੂ ਤੁਹਾਡੇ ਤੇ ਮਿਹਰਾਮਤ ਕਰ ਦੇਣਗੇ। ਸਤਿਗੁਰੂ ਦੀ ਕਿਰਪਾ, ਪਾਤਸ਼ਾਹ ਦੀ ਕਿਰਪਾ ਕਹਿੰਦੇ ਉਦੋਂ ਵਰਤੇਗੀ ਤੁਹਾਡੇ ਤੇ ਜਦੋਂ ਕਹਿੰਦੇ ਆਪ ਜੀ ਸਤਿਗੁਰੂ ਦੇ ਸਨਮੁਖ ਹੋ ਜਾਓਗੇ, ਪਾਤਸ਼ਾਹ ਦੇ ਸਨਮੁਖ ਹੋ ਜਾਓਗੇ। ਗੁਰੂ ਦੇ ਸਨਮੁਖ ਪਤਾ ਕਦੋਂ ਹੋਈਦਾ? ਸਤਿਗੁਰੂ ਦੇ ਸਨਮੁਖ ਪਤਾ ਕਦੋਂ ਹੋਈਦਾ? ਕਹਿੰਦੇ ਜਦੋਂ ਸਤਿਗੁਰੂ ਜੀ ਦੇ ਆਪਾਂ ਨੇੜੇ ਹੋ ਜਾਈਏ, ਪਾਤਸ਼ਾਹ ਦੇ ਆਪਾਂ ਨੇੜੇ ਹੋ ਜਾਈਏ, ਸਤਿਗੁਰੂ ਦੇ ਆਪਾਂ ਨੇੜੇ ਹੋ ਜਾਈਏ, ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਉਦੋਂ ਆਪਣਾ ਗੁਰੂ ਸਮਝਣ ਲੱਗ ਜਾਈਏ, ਜਦੋਂ ਆਪਾਂ ਸੋਚੀਏ ਵੀ ਸਾਰਾ ਕੁਝ ਗੁਰੂ ਦੇ ਦਰ ਤੋਂ ਹੀ ਮਿਲਣਾ ਹੈ, ਮੈਨੂੰ ਸਾਰਾ ਕੁਝ ਇੱਥੋਂ ਹੀ ਮਿਲਣਾ, ਮੇਰੀਆਂ ਝੋਲੀਆਂ ਇੱਥੋਂ ਹੀ ਭਰਨਗੀਆਂ, ਕਹਿੰਦੇ ਉਦੋਂ ਸਤਿਗੁਰੂ ਤੇ ਇਹੋ ਜਿਹਾ ਜਦੋਂ ਵਿਸ਼ਵਾਸ ਬਣ ਜੇ ਤੇ ਸਤਿਗੁਰੂ ਵੀ ਫਿਰ ਕਮੀ ਨਹੀਂ ਛੱਡਦੇ, ਕਹਿੰਦੇ ਕੋਈ ਦਾਤਾਂ ਦੇਣ 'ਚ। ਸਤਿਗੁਰੂ ਹਰ ਇੱਕ ਦਾਤਾਂ ਦਿੰਦੇ ਨੇ, ਹਰ ਇੱਕ ਦਾਤ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਗੁਰਮੁਖ ਪਿਆਰਿਓ, ਇਹ ਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ, ਪਾਤਸ਼ਾਹ ਦੀ ਸਭ ਤੋਂ ਵੱਡੀ ਕਿਰਪਾ ਹੈ। ਮੇਰੇ ਸਤਿਗੁਰੂ ਜੀ ਸਾਰਿਆਂ ਤੋਂ ਵੱਧ ਕਿਰਪਾ ਉੱਥੇ ਕਰਦੇ ਨੇ ਜਿੱਥੇ ਗੁਰੂ ਦੇ ਉੱਤੇ ਵਿਸ਼ਵਾਸ ਕੀਤਾ ਜਾਂਦਾ ਹੈ, ਅਥਾਹ ਗੁਰੂ ਦਾ ਜਿਹੜਾ ਹੈ ਪਿਆਰ ਕੀਤਾ ਜਾਂਦਾ ਹੈ, ਮੇਰੇ ਸਤਿਗੁਰੂ ਜੀ ਉੱਥੇ ਕਿਰਪਾ ਕਰ ਦਿੰਦੇ। ਸੋ ਆਪਾਂ ਕੋਸ਼ਿਸ਼ ਕਰੀਏ ਰੋਜ਼ ਹਰ ਰੋਜ਼ ਗੁਰੂ ਦਾ ਸ਼ੁਕਰਾਨਾ ਕਰੀਏ, ਸਤਿਕਾਰ ਕਰੀਏ, ਗੁਰਬਾਣੀ ਨੂੰ ਪੜ੍ਹੀਏ ਤੇ ਸਤਿਗੁਰੂ ਦੀ ਬਾਣੀ ਦਾ ਕੋਈ ਵੀ ਸ਼ਬਦ ਆਪਾਂ ਆਪਣੇ ਹਿਰਦੇ ਰੂਪ ਘਰ 'ਚ ਵਸਾਈਏ ਤੇ ਸਤਿਗੁਰੂ ਕਿਰਪਾ ਜ਼ਰੂਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।